ਦਰਦ ਭਰੀਆਂ ਇਹ ਤਸਵੀਰਾਂ Hoshiarpur ਦੀਆਂ ਨੇ। Hoshiarpur ਦੇ ਨੌਜਵਾਨ ਆਸ਼ੂਤੋਸ਼ ਦੀ Canada ਦੇ ਵਿੱਚ heart attack ਦੇ ਨਾਲ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। Canada ਆਪਣੇ ਪੁੱਤ ਨੂੰ ਚਾਈਂ ਚਾਈਂ ਤੋਰਿਆ ਸੀ, ਪਰ ਕੀ ਪਤਾ ਸੀ ਉਸ ਦੀ ਅਰਥੀ ਘਰ ਵਾਪਸ ਆਏਗੀ। ਨੌਜਵਾਨ ਦੀ ਮ੍ਰਿਤਕ ਦੇਹ Hoshiarpur ਲਿਆਂਦੀ ਗਈ ਹੈ ਤੇ ਉਸ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ। ਮਾਪਿਆਂ ਨੇ ਆਪਣਾ ਇਕਲੌਤਾ ਪੁੱਤਰ ਆਸ਼ੂਤੋਸ਼ ਪੜ੍ਹਾਈ ਦੇ ਲਈ Canada ਭੇਜਿਆ ਸੀ। ਇਸੇ ਸਾਲ ਅਗਸਤ ਮਹੀਨੇ ਦੇ ਵਿੱਚ ਉਸ ਦੀ ਪੜ੍ਹਾਈ ਮੁਕੰਮਲ ਹੋ ਜਾਣੀ ਸੀ ਤੇ ਜਿਸ ਤੋਂ ਬਾਅਦ ਉਸਨੇ ਵਰਕ ਪਰਮਿਟ ਤੇ Canada ਵਿਖੇ ਕੰਮ ਕਰਨਾ ਸ਼ੁਰੂ ਕਰ ਦੇਣਾ ਸੀ। ਮੌਤ ਤੋਂ ਪਹਿਲਾਂ ਮ੍ਰਿਤਕ ਆਸ਼ੂਤੋਸ਼ ਨੇ ਆਪਣੀ ਮਾਤਾ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਬੜੇ ਖੁਸ਼ਗਵਾਰ ਮਾਹੌਲ ਦੇ ਵਿੱਚ ਕਰੀਬ 1 ਘੰਟਾ ਗੱਲਬਾਤ ਕੀਤੀ ਸੀ। Canada ਦੇ ਵਿੱਚ ਆਸ਼ੂਤੋਸ਼ ਦੇ ਨਾਲ ਰਹਿੰਦੇ ਉਸਦੇ ਸਾਥੀਆਂ ਨੇ ਪਰਿਵਾਰ ਨੂੰ heart attack ਨਾਲ ਮੌਤ ਹੋਣ ਦੀ ਖਬਰ ਦਿੱਤੀ, ਜਿਸ ਤੋਂ ਬਾਅਦ ਪਰਿਵਾਰ ਤੇ ਦੁੱਖਾਂ ਦਾ ਪਹਾੜ ਹੀ ਟੁੱਟ ਗਿਆ। ਆਸ਼ੂਤੋਸ਼ ਦੀ ਮ੍ਰਿਤਕ ਦੇਹ Hoshiarpur ਪਹੁੰਚੀ ਹੈ, ਜਿੱਥੇ ਪਰਿਵਾਰ ਦੇ ਵੱਲੋਂ ਨਮ ਅੱਖਾਂ ਦੇ ਨਾਲ ਉਸ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ।
ਪਿਛਲੇ ਸਤੰਬਰ 2022 ਤੇ ਗਏ ਸੀ।
ਤੇ ਦੱਸਿਆ ਜਾ ਰਿਹਾ ਕਿ ਹੁਣ ਉਹਦੀ ਸਟੱਡੀ ਕੰਪਲੀਟ ਹੋ ਗਈ ਸੀ।
ਆਲਮੋਸਟ ਕੰਪਲੀਟ ਹੋ ਗਈ ਸੀ, ਹੁਣ ਵਰਕ ਪਰਮਿਟ ਤੇ ਆ ਜਾਣਾ ਸੀ।
ਫੈਮਿਲੀ 'ਚ ਕੌਣ ਕੌਣ ਹੈ?
ਫੈਮਿਲੀ 'ਚ ਮੈਂ, ਮੇਰੀ ਵਾਈਫ ਤੇ ਮੇਰੇ ਛੋਟ ਦੋ ਦੋ ਗੁੜੀਆਂ ਹੈ ਮੇਰੀਆਂ। ਇੱਕ ਹੁਣ ਗ੍ਰੈਜੂਏਸ਼ਨ ਕੰਪਲੀਟ ਹੋ ਗਈ ਹੈ, ਇੱਕ ਪਲੱਸ 1 'ਚ ਐਡਮਿਸ਼ਨ ਕਰਾਈ ਹੈ।
ਬੇਟਾ ਇੱਥੇ ਸੀ?
ਬੇਟਾ ਮੇਰਾ ਇਕਲੌਤਾ ਸੀਗਾ।
इस दुख की घड़ी में इनको घाटा पूरा नहीं किया जा सकता है, पर हम ये अपील करेंगे पंजाब सरकार से कि इनकी जो मायिक सहायता, क्योंकि बिल्कुल टूट चुका है, इन्हें कर्ज लेकर के बाहर भेजा, कर्ज लेकर के अपने मकान बनाया, इस लेकर के हम खुलेआम अपील करना चाहते हैं पंजाब सरकार से कि इनकी जितनी ज़्यादा से ज़्यादा इन्हें मायिक सहायता हो सके, इसी में हम लोग समझेंगे कि इनके लिए, वीरेंद्र के लिए लाभदायक होगा। और जो बिछड़ गए आशुतोष जी, सच्चे श्रद्धांजलि यही होगा कि उनके जाने के बाद इनके माता पिता को जितनी हम लोग सहयोग दे करके रखें, यही सच्ची श्रद्धांजलि होगा। ये जैसन
ਪਰਮਾਤਮਾ ਇਹਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ, ਅਸੀਂ ਇਹੀ ਕਹਿੰਦੇ ਹਾਂ। ਮਾਂ ਬਾਪ ਲਈ ਦੁੱਖ ਛੱਡ ਗਿਆ, ਖਾਸ ਤੌਰ ਤੇ ਬੜੀਆਂ ਉਹ ਸੀਗੀਆਂ, ਲੇਕਿਨ ਸਾਨੂੰ ਇਹ ਨਾ ਚਾਹੁੰਦਿਆਂ ਵੀ ਇਹ ਗੱਲ ਨੂੰ ਮੰਨਣਾ ਪੈਣਾ ਲਾਈਫ ਦੇ ਵਿੱਚ ਕਿਸੇ ਨੂੰ, ਸਭ ਨੂੰ ਹੀ, ਜਿਹੜਾ ਜਿਹੜਾ ਧਰਤੀ ਦੇ ਇੱਥੇ ਆਇਆ ਉਹਦੇ ਨਾਲ ਕੀ ਅਗਲੇ ਪਲ। ਸੋ ਮੈਂ ਫਿਰ ਆਪਣੇ ਵੱਲੋਂ ਉਸ ਪ੍ਰਭੂ ਨੂੰ ਬੇਨਤੀ ਕਰਦਾ, ਅਸੀਂ ਆ ਜਿਹੜੀ ਜਿੱਥੋਂ ਇਨਸਾਨ ਨੂੰ ਆ ਕੇ ਇੱਥੋਂ ਆਉਣਾ ਹੀ ਪੈਂਦਾ ਇੱਥੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਜਦੋਂ ਵੀ ਉਹਦਾ ਵਕਤ ਆਉਂਦਾ, ਲੇਕਿਨ ਇੱਦਾਂ ਦਾ ਵਕਤ ਨਾ ਆਵੇ ਵੀ ਮੈਂ ਕਹਿੰਦਾ।